थोड़ी सी क्यूट है, थोड़ी सी करारी भी, थोड़ी सी कूल है, थोड़ी सी पुरानी भी। जैसे गर्मी में ठंडा सा शरबत, खट्टा मीठा सा, जैसे सर्दी में चाहत का कोई कंबल मोटा सा। मेरी प्यारी अम्मी जो है, मेरी प्यारी अम्मी जो है, मेरी प्यारी अम्मी जो है, मेरी प्यारी अम्मी जो है।
ਪਹਿਲੀ ਆਵਾਜ਼ ਲਾਈਵ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਅੱਜ ਸਪਰਿੰਗ ਡੇਲ ਪਬਲਿਕ ਸਕੂਲ ਸ਼ੇਰਪੁਰੇ ਵਿਖੇ ਮਦਰਸ ਡੇ ਨੂੰ ਬੜੇ ਹੀ ਚਾਵਾਂ ਤੇ ਮਲਾਰਾਂ ਦੇ ਨਾਲ ਮਨਾਇਆ ਗਿਆ। ਇਸ ਮੌਕੇ ਸਾਰੇ ਸਕੂਲ ਨੂੰ ਰੰਗ ਬਿਰੰਗੇ ਗੁਬਾਰਿਆਂ ਦੇ ਨਾਲ ਸਜਾਇਆ ਗਿਆ। ਇਸ ਦੌਰਾਨ ਸਕੂਲ ਦੇ ਮਾਨਯੋਗ ਚੇਅਰਪਰਸਨ ਮੈਡਮ ਸ਼੍ਰੀਮਤੀ ਅਵਿਨਾਸ਼ ਕੌਰ ਵਾਲੀਆ ਜੀ ਅਤੇ ਉਹਨਾਂ ਦੇ ਨਾਲ ਡਾਇਰੈਕਟਰ ਸ਼੍ਰੀ ਮਨਦੀਪ ਵਾਲੀਆ ਜੀ, ਸ਼੍ਰੀਮਤੀ ਕਮਲਪ੍ਰੀਤ ਕੌਰ ਜੀ ਅਤੇ ਪ੍ਰਿੰਸੀਪਲ ਸ਼੍ਰੀ ਅਨਿਲ ਕੁਮਾਰ ਸ਼ਰਮਾ ਜੀ ਨੇ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਕੇ ਸਮਾਗਮ ਦੀ ਸ਼ੋਭਾ ਵਧਾਈ। ਸਮਾਗਮ ਦੀ ਸ਼ੁਰੂਆਤ ਵਿੱਚ ਸ਼ਮਾ ਰੋਸ਼ਨ ਕਰਕੇ ਸਮਾਗਮ ਦਾ ਆਰੰਭ ਕੀਤਾ ਗਿਆ ਅਤੇ ਇਸ ਤੋਂ ਬਾਅਦ ਸ਼ਬਦ ਗਾਇਨ ਦੀ ਪ੍ਰਸਤੁਤੀ ਨਾਲ ਪ੍ਰੋਗਰਾਮ ਨੂੰ ਅੱਗੇ ਤੋਰਿਆ ਗਿਆ। ਇਸ ਦੌਰਾਨ ਨੰਨੇ ਮੁੰਨੇ ਬੱਚਿਆਂ ਦੀਆਂ ਮਾਵਾਂ ਨੇ ਇਸ ਰੰਗਾਰੰਗ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਕੇ ਪ੍ਰੋਗਰਾਮ ਨੂੰ ਚਾਰ ਚੰਨ ਲਗਾਏ ਪ੍ਰੋਗਰਾਮ ਨੂੰ ਚਾਰ ਚੰਨ ਲਗਾਏ। ਇਸ ਮੌਕੇ ਨੰਨੇ ਮੁੰਨੇ ਬੱਚਿਆਂ ਦੁਆਰਾ ਪੇਸ਼ ਕੀਤੀਆਂ ਗਈਆਂ ਕਲਾਕ੍ਰਿਤੀਆਂ ਨੇ ਅਤੇ ਮੰਤਰ ਮੁਗਧ ਕਰ ਦੇਣ ਵਾਲੇ ਨਾਚ ਨੇ ਸਭ ਨੂੰ ਪ੍ਰਭਾਵਿਤ ਕਰ ਦਿੱਤਾ। ਸਕੂਲ ਦੇ ਮਾਨਯੋਗ ਚੇਅਰਪਰਸਨ ਮੈਡਮ ਸ਼੍ਰੀਮਤੀ ਅਵਿਨਾਸ਼ ਕੌਰ ਵਾਲੀਆ ਜੀ ਨੇ ਆਪਣੇ ਸੁਨਹਿਰੀ ਸ਼ਬਦਾਂ ਰਾਹੀਂ ਸਾਰਿਆਂ ਨੂੰ ਸੰਬੋਧਿਤ ਕਰਦੇ ਕਿਹਾ ਕਿ ਮਾਂ ਮਮਤਾ ਦੀ ਮੂਰਤ ਹੈ, ਰੂਹਾਨੀਅਤ ਦਾ ਅਹਿਸਾਸ ਹੈ ਅਤੇ ਪਿਆਰ ਦੀ ਠੰਡਰੀ ਛਾਂ ਦਾ ਮੁਜੱਸਮਾ ਹੈ ਅਤੇ ਮਾਂ ਤੋਂ ਬਿਨਾਂ ਇਸ ਸੰਸਾਰ ਦੀ ਕਲਪਨਾ ਕਰਨਾ ਅਸੰਭਵ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਆਪਣੀ ਮਾਂ ਦੀ ਇੱਜ਼ਤ, ਉਸ ਦਾ ਸਤਿਕਾਰ ਅਤੇ ਉਸ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਦੇ ਨਾਲ ਹੀ ਡਾਇਰੈਕਟਰ ਸ਼੍ਰੀ ਮਨਦੀਪ ਵਾਲੀਆ ਜੀ ਨੇ ਬੱਚਿਆਂ ਨੂੰ ਭਵਿੱਖ ਵਿੱਚ ਨਵੇਂ-ਨਵੇਂ ਕੀਰਤੀਮਾਨ ਸਥਾਪਿਤ ਕਰਨ ਦੇ ਲਈ ਪ੍ਰੇਰਿਆ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਵਿਸ਼ਾਲ ਢੱਲ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
ਸਪਰਿੰਗਡੇਲ ਪਬਲਿਕ ਸਕੂਲ 'ਚ ਮਦਰਸ ਡੇ ਮਨਾਇਆ। ਸਾਰੇ ਮਦਰਸ ਨੇ ਬਹੁਤ ਅ, ਅੱਗੇ ਵੱਧ ਕੇ ਪਾਰਟੀਸਪੇਸ਼ਨ ਕੀਤੀ। ਬੱਚਿਆਂ ਨੇ ਬਹੁਤ ਅੱਛੇ ਡਾਂਸ ਪਰਫਾਰਮੈਂਸਿਸ ਦਿੱਤੇ। ਮਦਰਸ ਨੇ ਵੀ ਰੈਂਪ ਵਾਕ ਕੀਤਾ। ਉਸ ਤੋਂ ਇਲਾਵਾ ਤੰਬੋਲਾ ਇੰਜੋਏ ਕੀਤਾ। ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਇਸ ਤੋਂ ਇਲਾਵਾ ਅਸੀਂ ਮੋਟੀਵੇਸ਼ਨਲ ਟਾਕ ਵੀ ਕਰਵਾਈ ਸਾਡੇ ਜਿਹੜੇ ਕਾਉਂਸਲਰ ਹੈ ਸਕੂਲ ਦੇ, ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਵੱਲੋਂ। ਅਤੇ ਇਸ ਤੋਂ ਇਲਾਵਾ ਬੱਚਿਆਂ ਨੂੰ ਹੈਲਦੀ ਡਾਈਟ ਕਿੱਦਾਂ ਦਿੱਤੀ ਜਾਏ, ਇਹਦੇ ਬਾਰੇ 'ਚ ਵੀ ਅਸੀਂ ਇੱਕ ਬਹੁਤ ਹੀ ਅੱਛੀ ਟਾਕ ਕਰਾਈ ਡਾਈਟੀਸ਼ੀਅਨ ਰੁਪਾਲੀ ਮਹਾਜਨ ਜੀ ਤੋਂ।
ਸਾਰੇ ਪੇਰੈਂਟਸ ਅਤੇ ਸਾਰੇ ਮਦਰਸ ਬਹੁਤ ਖੁਸ਼ ਸਨ ਅਤੇ ਅਸੀਂ ਸਾਰਿਆਂ ਨੇ ਵੀ ਮਿਲ ਕੇ ਬਹੁਤ ਇੰਜੋਏ ਕੀਤਾ। ਫੁੱਲ ਸੈਲੀਬ੍ਰੇਟ ਕਰਦੇ ਹਾਂ, because celebration ਨਾਲ ਇੱਕ ਤਾਂ ਸਾਡੀ ਇੰਟਰੈਕਸ਼ਨ ਪੇਰੈਂਟਸ ਨਾਲ ਬਹੁਤ ਅੱਛੀ ਹੁੰਦੀ ਹੈ। ਇਸ ਤੋਂ ਇਲਾਵਾ ਇਹ ਸਾਨੂੰ ਇੱਕ ਮੌਕਾ ਮਿਲਦਾ ਹੈ ਬੱਚਿਆਂ ਨੂੰ ਅਤੇ ਪੇਰੈਂਟਸ ਨੂੰ ਕੁਛ ਅੱਛੀਆਂ ਚੀਜ਼ਾਂ ਦੱਸਣ ਲਈ, ਜਿੱਦਾਂ ਕਿ ਕੋਈ ਵੀ ਅਸੀਂ ਸਕੂਲ 'ਚ ਫੰਕਸ਼ਨ ਕਰਾਉਂਦੇ ਹਾਂ, ਅਸੀਂ ਸਿਰਫ ਐਂਟਰਟੇਨਮੈਂਟ ਨਹੀਂ ਕਰਾਉਂਦੇ, ਅਸੀਂ ਮਦਰਸ ਨੂੰ ਐਨਲਾਈਟਨ ਵੀ ਕਰਦੇ ਹਾਂ ਕਿ ਉਹਨਾਂ ਨੂੰ ਬੱਚਿਆਂ ਦੀ ਦੇਖਭਾਲ ਕਿੱਦਾਂ ਕਰਨੀ ਚਾਹੀਦੀ ਹੈ, ਕਿੱਦਾਂ ਉਹਨਾਂ ਨੂੰ ਅੱਛਾ ਬੋਂਡ ਬਣਾਉਣਾ ਚਾਹੀਦਾ ਆਪਣੇ ਬੱਚਿਆਂ ਦੇ। ਮਦਰਸ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਮਦਰਸ ਨੂੰ ਕੋਈ ਰਿਪਲੇਸ ਨਹੀਂ ਕਰ ਸਕਦਾ। ਕਾਈਂਡਲੀ ਮਦਰਸ ਆਪਣਾ ਟਾਈਮ ਬੱਚਿਆਂ ਨੂੰ ਜਿੰਨਾ ਦੇ ਸਕਦੇ ਆ ਦੇਣ, ਕਿਉਂਕਿ ਜਦੋਂ ਅਸੀਂ ਮਦਰਸ ਨੂੰ ਕਿਸੇ ਚੀਜ਼ ਨਾਲ ਜਾਂ ਮੋਬਾਈਲ ਨਾਲ ਰਿਪਲੇਸ ਕਰਦੇ ਹਾਂ, ਤਾਂ ਉਹਦੇ ਨਾਲ ਜੋ ਬੱਚਿਆਂ ਨੂੰ ਨੁਕਸਾਨ ਹੁੰਦਾ ਹੈ, ਉਹ ਲੇਟਰ ਔਨ ਮਦਰਸ ਨੂੰ ਸਮਝ ਆਉਂਦੀ ਹੈ। ਸੋ ਅਗਰ ਅਸੀਂ ਕੱਲ੍ਹ ਦਾ ਫਿਊਚਰ ਅੱਛਾ ਬਣਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਕੁਆਲਿਟੀ ਟਾਈਮ ਬੱਚਿਆਂ ਨੂੰ ਜ਼ਰੂਰ ਦੇਣਾ ਚਾਹੀਦਾ।
आज हमने स्कूल में मदर्स डे सेलिब्रेट किया और सारी मदर्स बहुत खुश थे थी और टीचर्स भी बड़े खुश थे, बच्चे भी बड़े खुश नज़र आए और बड़े अच्छे अच्छे बच्चों ने डांसेस किए। मदर्स को हमने डाइटिशियन बुलाकर बड़े अच्छे ढंग से सिखाया कि बच्चों को कैसी डाइट देनी चाहिए। और इसके अलावा हमारे जो काउंसलर हैं, उन्होंने बच्चों को पालने के लिए और बच्चों को कैसे अच्छे एक हमने नागरिक बनाना है, उन्होंने सिखाया। बाकी टीचर तो हर रोज़ सिखाते हैं, हम तो घर वाले, हम तो रोज़ सिखाते ही रहते हैं। अगर बाहर से कोई थर्ड पर्सन आकर सिखाता है तो उसको और भी ज़्यादा बच्चे अच्छा मानते हैं। सो हमने पूरी कोशिश की कि फंक्शन कामयाब हो जाए। भगवान की दया रही और फंक्शन आज बहुत ही कामयाब हुआ। सारी मदर्स को अपने बच्चों की अच्छी तरह से पालना करनी चाहिए। अगर जो काम मदर्स करेंगी, बच्चे वही सीखेंगे। आजकल मोबाइल ने हर सब घरों का जैसे काम ख़राब किया हुआ है, तो मैं कई बार देखती हूँ कि मदर्स जो है खुद ही बच्चे को खेलने के लिए मोबाइल दे देते हैं, तो that that is a very bad thing। Mothers ने कई लोगों के घर ख़राब कर दिए। हमने अपने बच्चों को अच्छे बच्चे बनाना है और मोबाइल से दूर रखना है।
और मैं यहाँ पे पहले काफ़ी देर टीचर भी रही हूँ और मेरी मैडम के साथ बहुत अच्छी बॉन्डिंग है, बहुत देर से है। और मैं आज फंक्शन पे आई और उधर वाले छोटे स्कूल में, जो उधर वाला स्कूल है, उधर भी मैं गई। बहुत अच्छा फंक्शन था। टीचर्स ने बहुत मेहनत की है, बहुत ज़्यादा। टीचर्स बहुत हेल्पफुल हैं और मदर्स बहुत सुंदर लग रही थी। लाइक उन्होंने जो क्राउन्स पहने थे और टीचर्स ने बहुत अच्छी मेहनत करके वो क्राउन्स बनाए हुए थे और I love that. और जो स्पेशली जो रैम्प वॉक थी, वो बहुत ही कॉन्फिडेंट थी मदर्स और बहुत अच्छा लगा मुझे। Thank you.